ਮੁਖੀਆ ਲਿਖਵਾਣਾ ਜਾਂ ਮੁਖੀਆ ਬਣਨਾ ਸ਼ਾਇਦ ਸੌਖਾ, ਪਰ ਉਸ ਅਹੁਦੇ ਨੂੰ ਨਿਭਾਉਣਾ ਬੜਾ ਔਖਾ। ਸਾਨੂੰ ਕਦੇ ਵੀ ਕਾਣੀ ਅੱਖ ਨਾਲ ਨਹੀਂ ਦੇਖਣਾ ਚਾਹੀਦਾ, ਸਾਨੂੰ ਇੱਕ ਅੱਖ ਦੇ ਨਾਲ ਸਭ ਨੂੰ ਦੇਖਣਾ ਚਾਹੀਦਾ। ਨੋ ਡਾਊਟ ਪਾਰਟੀ ਅਲੱਗ ਹੈ ਔਰ ਪਿੱਛੇ ਤੱਕ ਹੁਣ ਤੱਕ ਰਾਜਨੀਤੀ ਇਹੀ ਕਰਦੀ ਆਈ ਹੈ ਵੀ ਅਸੀਂ ਚਾਹੇ ਗਲਤ ਹੈ ਚਾਹੇ ਸਹੀ ਹੈ, ਵੀ ਅਸੀਂ ਅੱਖਾਂ ਮੀਟ ਕੇ ਆਪਣੇ ਆਪ ਨੂੰ ਹੀ ਸਹੀ ਕਹਿਣਾ ਹੈ।
ਕਾਰਪੋਰੇਸ਼ਨ 'ਚ ਮੱਛਰ ਬਹੁਤ ਲੜਦੇ ਨੇ, ਚੂਹੇ ਆ ਉੱਥੇ।
ਇਹਨਾਂ ਨੇ ਇਹ ਨਹੀਂ ਕਿਹਾ ਵੀ ਮੇਅਰ ਮੈਡਮ ਨੇ ਛੁਡਾਏ ਨੇ। ਮੈਨੂੰ ਲੱਗਦਾ ਵੀ ਪੂਰੇ ਸ਼ਹਿਰ ਦੇ ਵਿੱਚ ਵੀ ਚੂਹੇ ਹੈਗੇ ਨੇ, ਉਹ ਵੀ ਮੈਡਮ ਦੀ ਗਲਤੀ ਹੈ। ਪੂਰੇ ਦੁਨੀਆ ਦੇ ਵਿੱਚ ਮਸਕੀਟੋਜ਼ ਹੁੰਦੇ ਨੇ, ਉਹ ਵੀ ਮੇਅਰ ਮੈਡਮ ਦੀ ਗਲਤੀ ਹੈ। ਤਾਂ ਸ਼ਾਇਦ ਕੁਝ ਬਚਿਆ ਹੀ ਨਹੀਂ ਵੀ ਜਿੱਥੇ ਮੇਰੀ ਗਲਤੀ ਨਾ ਗਿਣਾ। ਸਿਰਫ ਇੱਕ ਮਾਹੌਲ ਖਰਾਬ ਕਰਨ ਵਾਸਤੇ ਪੂਰੀ ਲਾਈਨ ਇਸ ਤਰੀਕੇ ਨਾਲ ਬੈਠੀ ਹੋਈ ਸੀ। ਔਰ ਜਦੋਂ ਇਹਨਾਂ ਦੇ ਧਿਆਨ 'ਚ ਇਹ ਗੱਲ ਆਈ ਵੀ ਮੁੱਦਾ ਤਾਂ ਕੋਈ ਉੱਠਿਆ ਹੀ ਨਹੀਂ, ਕਿੱਦਾਂ ਪਤਾ ਲੱਗੂਗਾ ਵੀ ਅਸੀਂ ਜਾ ਕੇ ਆਏ ਆ, then ਫਿਰ ਇਹ ਆਪਣਾ ਆਪਾ ਖੋ ਬੈਠੇ।
ਲੁਧਿਆਣਾ ਦੇ ਵਿੱਚ ਭਾਜਪਾ ਦੇ ਕਾਉਂਸਲਰ ਅਤੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਦਾ ਵਿਵਾਦ ਲਗਾਤਾਰ ਵਧਦਾ ਜਾ ਰਿਹਾ। ਅੱਜ ਸੁਨੀਲ ਜਾਖੜ ਪੰਜਾਬ ਭਾਜਪਾ ਦੇ ਪ੍ਰਧਾਨ ਲੁਧਿਆਣਾ ਪਹੁੰਚੇ ਤੇ ਉਹਨਾਂ ਨੇ ਬਹੁਤ ਇਲਜ਼ਾਮ ਵੀ ਲਗਾਏ ਤੇ ਲਗਾਤਾਰ ਇਹ ਧਰਨਾ ਅੱਜ ਚੌਥੇ ਦਿਨ ਵੀ ਕਾਰਪੋਰੇਸ਼ਨ ਜ਼ੋਨ ਡੀ ਦੇ ਦਫ਼ਤਰ ਚੱਲ ਰਿਹਾ। ਸਾਡੇ ਨਾਲ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਨੇ। ਮੈਮ, ਧਰਨਾ ਲਗਾਤਾਰ ਚੱਲ ਰਿਹਾ, ਅੱਜ ਜਾਖੜ ਸਾਹਿਬ ਵੀ ਆਏ ਸੀਗੇ। ਜਾਖੜ ਸਾਹਿਬ ਤਾਂ ਇੱਥੋਂ ਤੱਕ ਕਹਿ ਗਏ ਕਿ ਨਾਂ ਦੇ ਅੱਗੇ ਪ੍ਰਿੰਸੀਪਲ ਲਗਾਉਣ ਦੇ ਨਾਲ ਕੋਈ ਮੁਖੀਆ ਨਹੀਂ ਬਣ ਜਾਂਦਾ, ਵੀ ਕੰਮ ਵੀ ਉਦਾਂ ਦੇ ਕਰਨੇ ਚਾਹੀਦੇ ਨੇ। ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜ਼ਰੂਰ ਕਹਾਂਗੀ ਜਾਖੜ ਸਾਹਿਬ ਨੂੰ ਵੀ ਤੁਸੀਂ ਪਾਰਟੀ ਦੇ ਮੁਖੀਆ ਹੋ, ਕੀ ਤੁਸੀਂ ਵੈਰੀਫਾਈ ਕੀਤਾ ਉਸ ਦਿਨ ਕੀ ਗੱਲ ਹੋਈ ਸੀ? ਕੀ ਤੁਸੀਂ ਚੈੱਕ ਕੀਤਾ ਵੀ ਕੀ ਉਸ ਦਿਨ ਗੱਲ ਹੋਈ ਸੀ ਵੀ ਜਿਹੜਾ ਇੱਥੇ ਤੱਕ ਨੌਬਤ ਕਰਨੀ ਪਈ? ਉਹਨਾਂ ਨੇ ਕੀ ਇਸ ਗੱਲ ਨੂੰ ਵੈਰੀਫਾਈ ਕੀਤਾ ਕਿ ਮੇਅਰ ਸਾਹਿਬ ਦੇ ਜਾਂ ਮੇਅਰ ਨੇ ਕੀ ਗਲਤੀ ਕੀਤੀ ਐਸੀ ਜਿਹੜਾ ਧਰਨਾ ਲਾਉਣਾ ਪਿਆ? ਕਿ ਉਹਨਾਂ ਨੇ ਇੱਕ ਮੁਖੀਆ ਹੋਣ ਦੇ ਨਾਤੇ ਦੋਏ ਚੀਜ਼ਾਂ ਨੂੰ ਵੈਰੀਫਾਈ ਕਰਕੇ ਫਿਰ ਬਿਆਨ ਦਿੱਤਾ ਇਸ ਗੱਲ ਦਾ? ਮੇਰਾ ਬੜੀ ਹੰਬਲ ਰਿਕੁਐਸਟ ਹੈ ਕਿ ਮੁਖੀਆ ਲਿਖਵਾਣਾ ਜਾਂ ਮੁਖੀਆ ਬਣਨਾ ਸ਼ਾਇਦ ਸੌਖਾ, ਪਰ ਉਸ ਅਹੁਦੇ ਨੂੰ ਨਿਭਾਉਣਾ ਬੜਾ ਔਖਾ ਹੈ। ਸੋ ਸਾਨੂੰ ਕਦੇ ਵੀ ਕਾਣੀ ਅੱਖ ਨਾਲ ਨਹੀਂ ਦੇਖਣਾ ਚਾਹੀਦਾ, ਸਾਨੂੰ ਇੱਕ ਅੱਖ ਦੇ ਨਾਲ ਸਭ ਨੂੰ ਦੇਖਣਾ ਚਾਹੀਦਾ। ਐਟਲੀਸਟ ਉਹ ਵੈਰੀਫਾਈ ਕਰਦੇ, ਉਹ ਬਿਨਾਂ ਕੱਲੇ ਸੁਣੇ ਹੋਏ ਗੱਲਾਂ ਤੇ ਨਾ ਜਾਂਦੇ, ਇੱਕ ਤਰਫਾ ਸੁਣ ਕੇ ਉਹਨੂੰ ਬਿਆਨ ਨਾ ਕਰਦੇ। ਨੋ ਡਾਊਟ ਪਾਰਟੀ ਅਲੱਗ ਹੈ ਔਰ ਪਿੱਛੇ ਤੱਕ ਹੁਣ ਤੱਕ ਰਾਜਨੀਤੀ ਇਹੀ ਕਰਦੀ ਆਈ ਹੈ ਵੀ ਅਸੀਂ ਚਾਹੇ ਗਲਤ ਹੈ ਚਾਹੇ ਸਹੀ ਹੈ, ਵੀ ਅਸੀਂ ਅੱਖਾਂ ਮੀਟ ਕੇ ਆਪਣੇ ਆਪ ਨੂੰ ਹੀ ਸਹੀ ਕਹਿਣਾ ਆ। ਪਰ ਜ਼ਰੂਰ ਕਹਾਂਗੀ ਵੀ ਜੇ ਉਹ ਇਸ ਤਰ੍ਹਾਂ ਦਾ ਬਿਆਨ ਲਗਾ ਰਹੇ ਹੈ ਕਿ ਕੱਲਾ ਪ੍ਰਿੰਸੀਪਲ ਲਗਾਉਣ ਨਾਲ ਕੋਈ ਹਾਈਲਾਈਟ ਨਹੀਂ ਹੋ ਜਾਂਦਾ, ਤਾਂ ਮੈਂ ਤਾਂ ਪਹਿਲਾਂ ਵੀ ਇਹ ਗੱਲ ਸੁਣ ਰਹੀ ਸੀ ਵੀ ਮੇਰੇ ਇੱਕ ਪ੍ਰਿੰਸੀਪਲ ਹੋਣ ਦੇ ਨਾਲ ਪਹਿਲਾਂ ਵੀ ਦਿੱਕਤਾਂ ਆਈਆਂ ਨੇ ਇਹਨਾਂ ਨੂੰ, ਮੇਰੇ ਸਕੂਲ ਐਜੂਕੇਟਿਡ ਹੋਣ ਦੇ ਨਾਲ ਵੀ ਦਿੱਕਤਾਂ ਆਈਆਂ ਨੇ, ਈਵਨ ਕਿ ਮੈਂ ਇੰਗਲਿਸ਼ ਬੋਲ ਲੈਂਦੀ ਹਾਂ, ਇਸ ਗੱਲ ਦੀ ਵੀ ਦਿੱਕਤ ਆਈ ਹੈ। ਸੋ ਮੈਨੂੰ ਨਹੀਂ ਸਮਝ ਆਉਂਦੀ ਵੀ ਇਹਨਾਂ ਨੂੰ ਦਿੱਕਤ ਕਿਸ ਗੱਲ ਦੀ ਨਹੀਂ ਹੈਗੀ। ਸ਼ਾਇਦ ਉਹਨਾਂ ਨੂੰ ਕਹੋ ਵੀ ਇਸ ਗੱਲ ਦੀ ਵੀ ਦਿੱਕਤ ਸਭ ਤੋਂ ਪਹਿਲਾਂ ਤੁਹਾਡੇ ਕਾਉਂਸਲਰ ਬੋਲ ਰਹੇ ਨੇ ਵੀ ਇੱਕ ਮਹਿਲਾ ਇਸ ਕੁਰਸੀ ਦੇ ਉੱਤੇ ਬੈਠੀ ਹੀ ਕਿਉਂ ਆ?
ਕਿਸ ਤਰੀਕੇ ਦੇ ਨਾਲ ਇੱਕ ਮਹਿਲਾ ਬੈਠ ਕੇ ਕਾਰਪੋਰੇਸ਼ਨ, ਜੋ ਪੰਜਾਬ ਦੀ ਸਭ ਤੋਂ ਵੱਡੀ ਕਾਰਪੋਰੇਸ਼ਨ, ਉਹਨੂੰ ਕਿੱਦਾਂ ਹੈਂਡਲ ਕਰ ਰਹੀ ਹੈ, ਸ਼ਾਇਦ ਇਹ ਵੀ ਨਹੀਂ ਬਰਦਾਸ਼ਤ ਹੋ ਪਾ ਰਿਹਾ ਉਹਨਾਂ। ਸੋ ਮੇਰੀ ਬੇਨਤੀ ਹੈ
ਬਾਰ ਬਾਰ ਤੁਹਾਨੂੰ ਡੰਮੀ ਮੇਅਰ ਕਹਿ ਰਹੇ ਨੇ।
ਤੇ ਜੇ ਡੰਮੀ ਮੇਅਰ ਕਹਿ ਰਹੇ ਨੇ, ਫਿਰ ਤਾਂ ਮੇਰੀ ਜਗ੍ਹਾ ਕੋਈ ਹੋਰ ਬੈਠਾ ਹੋਣਾ ਚਾਹੀਦਾ ਸੀ ਉੱਥੇ ਕੰਮ ਕਰਨ ਵਾਸਤੇ, ਸੁਣਨ ਵਾਸਤੇ। ਫਿਰ ਮੇਰੇ ਨਾਲ ਬਹਿਸ ਹੋਣ ਦਾ ਕੀ ਤਰੀਕਾ ਬਣ ਗਿਆ ਅਗਰ ਮੈਂ ਡੰਮੀ ਮੇਅਰ ਆ? ਮੈਂ ਧਿਆਨ ਚ ਲਿਆ ਦੇਵਾਂ ਕਿ ਤੁਹਾਡੇ ਵੀ ਬਹੁਤ ਸਾਰੇ ਕਾਉਂਸਲਰ ਉੱਥੇ males, mostly males were sitting over there except three females, ਔਰ ਉਹ ਸਾਰੇ ਡੰਮੀ ਕਾਉਂਸਲਰ ਬਣਾ ਕੇ ਆਪਣੇ ਘਰੇ ਬਿਠਾ ਕੇ ਬੈਠੇ ਸੀ, ਜੋ ਇਹਨਾਂ ਦੀ ਪ੍ਰਥਾ ਪਿੱਛੇ ਚੱਲਦੀ ਆ ਰਹੀ ਹੈ। ਜੇ ਸੀਟ ਵੂਮਨ ਲਈ ਰਿਜ਼ਰਵ ਹੋਈ ਹੈ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਕੀਤੀ ਹੈ, ਤਾਂ ਇੱਥੇ ਇੱਕ ਵੂਮਨ ਨੂੰ ਉਹਨੇ ਬਿਠਾਇਆ which is in working mode from morning till evening। ਤੇ ਜੇ ਇਹ ਮੇਅਰ ਡੰਮੀ ਹੁੰਦੀ ਤਾਂ ਇਹ ਇੱਥੇ ਫਿਰ ਤੁਹਾਨੂੰ ਮੇਰੀ ਜਗ੍ਹਾ ਇੰਟਰਵਿਊ ਕੋਈ ਹੋਰ ਦਿੰਦਾ ਨਜ਼ਰ ਆਉਂਦਾ। So very sorry to say, ਸ਼ਬਦਾਂ ਨੂੰ ਅਸੀਂ ਜਿੱਦਾਂ ਮਰਜ਼ੀ ਤੋੜ ਮਰੋੜ ਲਈਏ, ਇਹੀ ਗੱਲ ਤਾਂ ਪਹਿਲਾਂ ਹੋਈ ਵੀ ਸਾਨੂੰ ਮਰਿਆਦਾ ਹੀ ਨਹੀਂ ਧਿਆਨ 'ਚ ਰਹਿੰਦੀ ਵੀ ਅਸੀਂ ਕਿਸ ਨਾਲ ਕੀ ਗੱਲ ਕਰ
ਮੈਮ, ਉਹ ਸਿਨੈਰੀਓ ਹੋਇਆ ਕੀ ਸੀ ਦਫ਼ਤਰ ਦੇ ਵਿੱਚ ਆਏ, ਉਹ ਸਿਨੈਰੀਓ ਹੋਇਆ ਕੀ, ਗੱਲ ਕਿਉਂ ਵੱਧ ਗਈ ਇੰਨੀ ਜ਼ਿਆਦਾ?
ਜਿਸ ਤਰ੍ਹਾਂ ਕਿ ਵੀਡੀਓਜ਼ ਤੁਹਾਨੂੰ ਸਾਰਾ ਕੁਝ ਜ਼ਾਹਿਰ ਕਰ ਰਹੀਆਂ ਨੇ ਕਿ ਇਹ ਪਹਿਲਾਂ ਤੋਂ ਹੀ ਕੁਝ ਪਲਾਨ ਬਣਾ ਕੇ ਆਏ ਹੋਣੇ ਆ, ਕਿਉਂਕਿ ਇਹਨਾਂ ਨੇ, ਮੈਂ ਹੁਣ ਤੁਹਾਨੂੰ ਡੰਮੀ ਮੇਅਰ ਦਾ ਵੀ ਇੱਕ ਹੋਰ ਡੰਮੀ ਦੇ ਵੀ ਗੱਲ ਦੱਸ ਦਵਾਂ ਕਿ ਲੀਡਰ ਆਫ ਆਪੋਜੀਸ਼ਨ ਇਹਨਾਂ ਨੇ ਰਤਨਾ ਮੈਡਮ ਨੂੰ ਬਣਾਇਆ ਹੋਇਆ ਤੇ ਫੋਨ ਮੇਰੇ ਕੋਲੋਂ ਕਰਕੇ ਟਾਈਮ ਕੌਣ ਲੈ ਰਿਹਾ? ਉਹਨਾਂ ਦਾ ਬੇਟਾ। Even I do have their call records also ਕਿ ਵੀ ਮੇਰੇ ਕੋਲ ਉਹ ਮੇਰੇ ਤੋਂ ਫੋਨ ਕਰਕੇ ਟਾਈਮ ਮੰਗ ਰਿਹਾ ਹੈ ਕਿ ਵੀ ਤੁਸੀਂ ਸਾਨੂੰ ਟਾਈਮ ਦੇ ਦਿਓ, ਅਸੀਂ ਸਾਰੇ ਕਾਉਂਸਲਰ ਮਿਲਣ ਆਉਣਾ ਚਾਹੁੰਦੇ। ਤਾਂ ਮਤਲਬ ਐਗਜ਼ਾਮਪਲਾਂ ਉਹਨਾਂ ਵੱਲੋਂ ਸ਼ੁਰੂ ਹੋ ਰਹੀਆਂ, ਜੋ ਉਹਨਾਂ ਦੀ ਮੈਂਟੈਲਿਟੀ, ਉਹਨਾਂ ਨੂੰ ਸਾਹਮਣੇ ਵਾਲਾ ਵੀ ਵੈਸੇ ਹੀ ਲੱਗ ਰਿਹਾ ਹੈ। ਮੇਰੇ ਕੋਲੋਂ ਟਾਈਮ ਲਿਆ ਉਹਨਾਂ ਨੇ ਕਿ ਮੈਮ, ਅਸੀਂ ਮਿਲਣਾ ਚਾਹੁੰਦੇ ਹਾਂ, ਔਰ ਬਕਾਇਦਾ ਮੈਂ ਉਹਨਾਂ ਨੂੰ ਇਹ ਗੱਲ ਕਹੀ, ਇੱਕ ਵਾਰ ਪਹਿਲਾਂ ਵੀ ਇਸੇ ਤਰੀਕੇ ਨਾਲ ਇਕੱਠੇ ਹੋ ਕੇ ਆਏ, ਬਹੁਤ ਬਦਤਮੀਜ਼ੀ ਕੀਤੀ, ਇਹਨਾਂ ਨੂੰ ਬੋਲਣ ਦਾ ਪਤਾ ਨਹੀਂ ਸੀ। ਉਸ ਤੋਂ ਬਾਅਦ ਇਹਨਾਂ ਦੇ ਹੀ ਕਾਉਂਸਲਰ ਸਾਹਿਬ ਅਪੋਲੋਜਾਈਜ਼ ਕਰਕੇ ਗਏ ਕਿ ਮੈਮ, ਦੋ ਚਾਰ ਬੰਦਿਆਂ ਕਰਕੇ ਆਪਾਂ ਮਾਹੌਲ ਨਾ ਖਰਾਬ ਕਰੀਏ, ਅਸੀਂ ਉਹਨਾਂ ਵੱਲੋਂ ਤੁਹਾਨੂੰ ਸੌਰੀ ਫੀਲ ਕਰਦੇ ਵੀ ਇਹਨਾਂ ਨੇ ਗਲਤ ਕੀਤਾ ਹੈ। ਉਸ ਤੋਂ ਬਾਅਦ ਇਹ ਮੇਰੇ ਕੋਲ ਬੀ ਜ਼ੋਨ ਆ ਕੇ ਬਕਾਇਦਾ ਮਹੀਨਾ ਡੇਢ ਅਪਰੋਚ ਕਰਦੇ ਰਹੇ, ਕਦੇ ਕਿਸੇ ਦੇ ਥਰੂ, ਕਿਸੇ ਦੇ ਥਰੂ। ਫਿਰ ਇਹਨਾਂ ਨੇ ਅਪੋਲੋਜਾਈਜ਼ ਕੀਤਾ ਉੱਥੇ ਬਕਾਇਦਾ। ਉਸ ਦਿਨ ਇਹਨਾਂ ਨੇ ਬੀ ਜ਼ੋਨ ਦੇ ਉੱਤੇ ਮੇਰੇ ਨਾਲ ਫੋਟੋਜ਼ ਖਿਚਵਾ ਕੇ ਆਪਣੀ ਫੇਸਬੁੱਕ ਦੇ ਉੱਪਰ ਅਪਲੋਡ ਕੀਤੀਆਂ, ਇਹ ਜ਼ਾਹਿਰ ਕਰਨ ਲਈ ਕਿ ਵੀ ਵੀ ਆਲ ਆਰ ਸਮੂਥ, ਵੀ ਸਾਰਾ ਕੁਝ ਵਧੀਆ ਚੱਲਦਾ ਪਿਆ ਹੈ। ਔਰ ਮੈਂ ਬਕਾਇਦਾ ਉਹਨਾਂ ਦੇ ਬੇਟੇ ਨੂੰ ਇਹ ਗੱਲ ਕਹੀ ਸੀ ਕਿ ਵੀ ਬੇਟਾ ਜੀ, ਆਪਾਂ ਮਿਲ ਤਾਂ ਲੈਂਦੇ ਆ, ਪਰ ਪਿਛਲੀ ਵਾਰ ਵਾਲੀ ਹਰਕਤ ਦੁਬਾਰਾ ਨਾ ਹੋਵੇ। ਤੇ ਉਹਨੇ ਮੈਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਸਾਰਿਆਂ ਨਾਲ ਗੱਲ ਕੀਤੀ ਹੈ ਮੈਮ, ਅਸੀਂ ਸਿਰਫ ਦਿੱਕਤਾਂ ਕਲੀਅਰ ਕਰਨ ਆਈਆਂ ਨੇ, ਕੋਈ ਇਸ ਤਰੀਕੇ ਦੀ ਮਿਸਬਿਹੇਵ ਵਾਲੀ ਜਾਂ ਕੋਈ ਦਿੱਕਤ ਨਹੀਂ ਹੋਏਗੀ। ਔਰ ਤੁਹਾਨੂੰ ਦੱਸ ਦਵਾਂ ਕਿ ਜਦੋਂ, ਔਰ ਮੈਂ ਸਿਰਫ ਔਰ ਸਿਰਫ ਇਹਨਾਂ ਨੂੰ ਟਾਈਮ ਦਿੱਤਾ ਡੀ ਜ਼ੋਨ ਤੇ, ਉਸ ਦਿਨ ਕੋਈ ਵਿਜ਼ਿਟਰ ਨਹੀਂ ਸੀ, ਕੋਈ ਨਾਰਮਲ ਪਬਲਿਕ ਨਹੀਂ ਆਈ, ਔਰ ਮੈਂ ਸਪੈਸ਼ਲੀ ਸਿਰਫ ਇਹਨਾਂ ਨੂੰ ਮਿਲਣ ਵਾਸਤੇ ਉੱਥੇ ਗਈ।
ਤੇ ਮੈਂ ਤੁਹਾਨੂੰ ਆਪਣੇ ਮਨ ਦੀ ਮਨਸ਼ਾ ਦੱਸ ਰਹੀ ਹਾਂ ਵੀ ਕੀ ਸੀ, ਕੀ ਨਹੀਂ ਸੀ। ਔਰ I was alone, ਮੈਂ ਇਕੱਲੀ ਸੀਗੀ। ਔਰ ਜੋ ਜੋ ਇਹ ਮੈਨੂੰ ਕੰਪਲੇਂਟਸ ਕਹਿ ਰਹੇ ਸੀ, ਮੈਂ ਨਾਲ ਦੀ ਨਾਲ ਡਾਇਰੀ ਦੇ ਉੱਤੇ ਖੁਦ ਹੀ ਨੋਟ ਡਾਊਨ ਕਰ ਰਹੀ ਸੀ ਔਰ ਅਫਸਰ ਸਾਹਿਬਾਨਾਂ ਨੂੰ ਕਾਲ ਕਰਕੇ ਨਾਲ ਦੀ ਨਾਲ ਹਿਦਾਇਤ ਦੇ ਰਹੀ ਸੀ ਵੀ ਆਹ ਆਹ ਕੰਮ ਰਹਿੰਦਾ ਹੈ, ਤੁਸੀਂ ਆਹ ਆਹ ਚੀਜ਼ ਜਿਹੜੀ ਹੈ ਉਹ ਕੰਪਲੀਟ ਅਪ ਕਰ ਦਿਓ। ਔਰ ਮੇਰੇ ਜਾਣ ਤੋਂ ਪਹਿਲਾਂ, ਜਿਵੇਂ ਕਿ ਮੈਂ ਦੱਸ ਰਹੀ ਹਾਂ, 20 ਤੋਂ 25 ਜਾਣੇ ਉੱਥੇ ਬੈਠੇ ਹੋਏ ਸੀ, ਜਿਨ੍ਹਾਂ ਦੇ ਵਿੱਚੋਂ ਗਿਣਤੀ ਤੋਂ ਪੰਜ ਤੋਂ ਸੱਤ ਕਾਉਂਸਲਰ ਹੋਣੇ ਨੇ, ਬਾਕੀ nobody was there member of house. ਬਾਕੀ ਉਹਨਾਂ ਚੋਂ ਕੋਈ ਵੀ ਮੈਂਬਰ ਐਸਾ ਨਹੀਂ ਸੀ ਜਿਹੜਾ ਹਾਊਸ ਦਾ ਮੈਂਬਰ ਹੋਵੇ ਜਾਂ ਜਿਹਨੇ ਕੋਈ ਗੱਲ ਦੱਸਣੀ ਹੋਵੇ ਜਾਂ ਕੁਛ ਹੈ। ਸਿਰਫ ਇੱਕ ਮਾਹੌਲ ਖਰਾਬ ਕਰਨ ਵਾਸਤੇ ਪੂਰੀ ਲਾਈਨ ਇਸ ਤਰੀਕੇ ਨਾਲ ਬੈਠੀ ਹੋਈ ਸੀ। ਬਟ ਮੈਂ ਸਟਿਲ, ਮੇਰੇ ਮਨ 'ਚ ਨਹੀਂ ਸੀ ਵੀ ਕੁਛ ਏਦਾਂ ਦਾ ਹੋਏਗਾ। ਮੈਂ ਬੜੇ ਆਰਾਮ ਦੇ ਨਾਲ ਇਹਨਾਂ ਦੀ ਗੱਲ ਸੁਣੀ ਔਰ ਕੁਦਰਤੀ ਇਹਨਾਂ ਦੇ ਨਾਲ ਗੱਲ ਵਾਰਤਾਲਾਪ ਕਰਦੇ ਹੋਏ ਮੇਰੇ ਕੋਲ ਕੱਲੀ ਕੱਲੀ ਵੀਡੀਓ ਬਣੀ ਹੋਈ ਹੈ ਵੀ ਇਹਨਾਂ ਨੇ ਦਿੱਕਤਾਂ ਕਿਸ ਤਰੀਕੇ ਨਾਲ ਦੱਸੀਆਂ, ਮੈਂ ਕਿਸ ਤਰੀਕੇ ਨਾਲ ਸੁਣ ਕੇ ਉਸ ਚੀਜ਼ ਦਾ ਹੱਲ ਕਰਵਾਇਆ। ਬਕਾਇਦਾ ਅਫਸਰ ਸਾਹਿਬਾਨਾਂ ਨੂੰ ਮੌਕੇ ਤੇ ਫੋਨ ਵੀ ਕੀਤੇ ਗਏ। ਔਰ ਜਦੋਂ ਇਹਨਾਂ ਦੇ ਧਿਆਨ 'ਚ ਇਹ ਗੱਲ ਆਈ ਵੀ ਮੁੱਦਾ ਤਾਂ ਕੋਈ ਉੱਠਿਆ ਹੀ ਨਹੀਂ, ਕਿੱਦਾਂ ਪਤਾ ਲੱਗੂਗਾ ਵੀ ਅਸੀਂ ਜਾ ਕੇ ਆਏ ਆ, then ਫਿਰ ਇਹ ਆਪਣਾ ਆਪਾ ਖੋ ਬੈਠੇ। ਇੱਕ ਕਾਉਂਸਲਰ ਬੋਲਦੇ ਬੋਲਦੇ ਇੰਨਾ ਕੁ ਜ਼ਿਆਦਾ ਲਾਊਡ ਹੋ ਗਏ ਵੀ ਉਹਨਾਂ ਤੋਂ ਆਪਣੇ ਆਪ ਤੇ ਕੰਟਰੋਲ ਹੀ ਨਹੀਂ ਰਿਹਾ। ਸੈਕੰਡਲੀ, ਉਹ ਖੁਦ ਬੋਲ ਰਹੇ ਸੀ ਔਰ ਉਹਨਾਂ ਦੇ ਆਪਣੇ ਕਾਉਂਸਲਰ ਹੀ ਉਹਨੂੰ ਚੁੱਪ ਕਰਾ ਰਹੇ ਸੀ। ਆਪਸ ਦੇ ਵਿੱਚ ਬਹਿਸਾ ਬਸਾਈ ਸ਼ੁਰੂ ਹੋ ਗਈ ਉਹਨਾਂ ਦਾ, ਆਪਸ ਦੇ ਵਿੱਚ ਹੀ ਆਵਾਜ਼ ਐਡੀ ਉੱਚੀ ਹੋ ਗਈ ਔਰ ਆਵਾਜ਼ ਸੁਣ ਕੇ ਨੈਚੁਰਲੀ ਜਿਹੜੇ ਵੀ ਵਿਅਕਤੀ ਬਾਹਰ ਖੜਾ, ਚਾਹੇ ਤੁਸੀਂ ਬਾਹਰ ਖੜੇ ਹੋ, ਤੁਸੀਂ ਭੱਜ ਕੇ ਅੰਦਰ ਆਓਗੇ ਦੇਖਣ ਵਾਸਤੇ ਵੀ ਕੀ ਦਿੱਕਤ ਹੋ ਗਈ। ਤੋ ਉਹਨੂੰ ਸੁਣ ਕੇ ਬਾਕੀ ਵੀ ਅੰਦਰ ਆਏ ਔਰ ਉਹਨਾਂ ਦੇ ਨਾਲ ਜੋ ਸਿਕਿਉਰਿਟੀ ਸੀ ਮੇਰੇ ਨਾਲ, ਉਹ ਅੰਦਰ ਆਈ। ਔਰ ਜਦੋਂ ਦੇਖਿਆ ਵੀ ਹੁਣ ਸਾਡੀ ਤਾਂ ਗਲਤੀ ਸਾਬਤ ਹੋ ਗਈ ਵੀ ਅਸੀਂ ਉੱਚੀ ਉੱਚੀ ਸ਼ੁਰੂ ਹੋ ਗਏ, ਜਿਹੜਾ ਕੰਮ ਅਸੀਂ ਪਹਿਲਾਂ ਕੀਤਾ ਸੀ ਦੁਬਾਰਾ ਕਰ ਰਹੇ ਹਾਂ, ਉਹਨਾਂ ਨੇ ਸਾਰੀ ਗੱਲ ਸਿਕਿਉਰਿਟੀ ਤੇ ਸੁੱਟਤੀ ਵੀ ਤੁਸੀਂ ਪੁਲਿਸ ਬੁਲਾ ਕੇ ਸਾਨੂੰ ਡਰਾਉਣਾ ਚਾਹੁੰਦੇ ਹੋ। ਔਰ ਬਹੁਤ ਸਮਝਦਾਰ ਹੋ ਤੁਸੀਂ, ਔਰ ਸਮਝਦਾਰੀ ਦੇ ਨਾਲ ਤੁਹਾਨੂੰ ਵੀ ਪਤਾ ਹੈ, ਜਨਤਾ ਸਾਰਾ ਕੁਝ ਜਾਣਦੀ ਵੀ ਸਿਕਿਉਰਿਟੀ ਦਾ ਕੀ ਕੰਮ ਹੁੰਦਾ ਹੈ। ਔਰ ਜਿੱਥੇ ਕਿਤੇ ਇੱਕ ਨੁਮਾਇੰਦਾ ਖੜਾ ਹੁੰਦਾ, ਉਹਦੀ ਸਿਕਿਉਰਿਟੀ ਲਗਾਉਣ ਦਾ ਮਤਲਬ ਕੀ ਹੁੰਦਾ? ਆਪਾਂ ਪੌਣੇ ਘੰਟੇ ਤੋਂ ਬੈਠ ਕੇ ਗੱਲ ਕਰ ਰਹੇ ਸੀ, ਪੌਣੇ ਘੰਟੇ 'ਚ ਕੋਈ ਸਿਕਿਉਰਿਟੀ ਨਹੀਂ ਅੰਦਰ ਆਈ। ਪੌਣੇ ਘੰਟੇ ਦੇ ਵਿੱਚ ਅਸੀਂ ਚਾਹ ਪਾਣੀ ਪੀਤਾ, ਬੜੀ ਸੋਹਣੀ ਤਰ੍ਹਾਂ ਗੱਲ ਕਰ ਰਹੇ ਹਾਂ, ਤੇ ਉਦੋਂ ਤਾਂ ਕੋਈ ਕਿਸੇ ਨੇ ਅੰਦਰ ਆ ਕੇ ਐਂਟਰ ਨਹੀਂ ਕੀਤਾ, ਤੇ ਡਰਾਉਣ ਧਮਕਾਉਣ ਵਾਲੀ ਕਿਹੜੀ ਗੱਲ ਹੋ ਗਈ? ਸਿਰਫ ਮਹਿਜ਼ ਇੰਨੀ ਕੁ ਗੱਲ ਦੇ ਉੱਤੇ ਉਹ ਆਪਣੀਆਂ ਕੁਰਸੀਆਂ ਤੋਂ ਉੱਠੇ, ਉੱਚੀ ਉੱਚੀ ਬੋਲਣਾ ਸ਼ੁਰੂ ਕੀਤਾ। ਮੈਂ ਉਹਨਾਂ ਨੂੰ ਫਿਰ ਕਹਿ ਰਹੀ ਹਾਂ, ਵੀਰ ਜੀ, ਭਾਜੀ, ਪਲੀਜ਼ ਬੈਠ ਕੇ ਗੱਲ ਕਰ ਲਓ। ਨਾ ਮੈਂ ਉਸ ਕੁਰਸੀ ਤੋਂ ਖੜੀ ਹੋਈ ਤੇ ਨਾ ਮੈਂ ਉਹਨਾਂ ਨੂੰ ਕੁਝ ਵੀ ਕਿਹਾ। ਈਵਨ ਉਹ ਇਸ ਤਰੀਕੇ ਨਾਲ ਘੇਰਾ ਬਣਾ ਕੇ ਏਦਾਂ ਆਲੇ ਦੁਆਲੇ ਖੜੇ ਹੋ ਗਏ ਵੀ ਉਹ ਪੂਰੀ ਤਰ੍ਹਾਂ ਦੱਬਣਾ ਚਾਹੁੰਦੇ ਸੀ। ਤੇ ਜਦੋਂ ਉਹਨਾਂ ਨੇ ਦੇਖਿਆ ਵੀ ਮੈਡਮ ਦੱਬੇ ਨਹੀਂ ਜਾ ਰਹੇ ਹੈਗੇ, ਬੜਾ ਆਰਾਮ ਨਾਲ ਬੈਠੇ ਨੇ, ਚੱਕਿਆ ਉਹਨਾਂ ਨੇ, ਪਿੱਛੇ ਕਰਮਚਾਰੀ ਜਿਹੜੇ ਖੜੇ ਸੀ ਉਹਨਾਂ ਨੂੰ ਧੱਕੇ ਮਾਰ ਕੇ ਉੱਥੋਂ ਆਫਿਸ ਚੋਂ ਬਾਹਰ ਚਲੇ ਗਏ। ਬਾਹਰ ਜਾ ਕੇ ਧਰਨਾ ਲਾ ਲਿਆ, ਜਿੰਦਾਬਾਦ ਮੁਰਦਾਬਾਦ ਸ਼ੁਰੂ ਕਰ ਦਿੱਤੀ। And this was all seen. ਔਰ ਉਹ ਰਿਕਾਰਡਿੰਗਾਂ ਜਿਹੜੀਆਂ ਉਸ ਵੇਲੇ ਬਹਿਸ ਬਸਈਏ ਵੇਲੇ ਇਹਨਾਂ ਨੇ ਕੀਤੀਆਂ ਜਾਂ ਇਹਨਾਂ ਨੇ ਬੋਲਦੇ ਹੋਏ ਕੀਤੀ, ਸਾਰੀਆਂ ਰਿਕਾਰਡਿੰਗਸ ਇਹਨਾਂ ਦੀਆਂ ਖੁਦ ਦੀਆਂ ਨੇ, ਇਹਨਾਂ ਨੇ ਖੁਦ ਹੀ ਮੀਡੀਆ 'ਚ ਦਿੱਤੀ ਹੈ ਔਰ ਖੁਦ ਹੀ ਹੁਣ ਇਹ ਫਸ ਗਏ ਹੋਏ ਨੇ। ਔਰ ਪਰ ਮੈਂ
ਤੁਸੀਂ ਡਰਾਉਣ ਦੇ ਵਾਸਤੇ ਸਾਡੇ ਤੇ ਪਰਚਾ ਵੀ ਕਰ ਦਿੱਤਾ, ਪਰਚੇ ਚਾਹੇ ਸਾਡੇ ਤੇ 10 ਕਰ ਦਿਓ ਹੋਰ।
ਮੈਂ ਕਿਉਂ ਕਰਾਉਣਾ? ਆਲਰੇਡੀ ਹਾਊਸ ਬਣਨ ਤੋਂ ਪਹਿਲਾਂ, ਮੈਂ ਤਾਂ ਖੈਰ ਜਾਣਦੀ ਵੀ ਨਹੀਂ ਸੀ ਉਸ ਤੋਂ ਪਹਿਲਾਂ ਨਾ, ਇਹ ਤੋਂ ਪਹਿਲੇ ਹੀ ਬਥੇਰੇ ਪਰਚੇ ਹੋਏ ਹੋਏ ਨੇ ਇਹਨਾਂ ਤੇ, ਮੈਨੂੰ ਕੀ ਲੋੜ ਹੈ ਜੀ ਕਰਾਉਣ ਦੀ? ਔਰ ਮੈਂ ਤਾਂ ਬੜੇ ਹੈਲਦੀ ਰਿਲੇਸ਼ਨ ਦੇ ਨਾਲ ਉਸ ਦਿਨ ਬੁਲਾਇਆ, ਵਾਰਤਾਲਾਪ ਕੀਤੀ ਔਰ ਅੱਜ ਵੀ ਮੇਰੇ ਵੱਲੋਂ ਕੋਈ ਪਰਚਾ ਨਹੀਂ ਹੋਇਆ ਜੀ। ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੇ ਦੇਖਣਾ ਕਿ ਕਿਸੇ ਪ੍ਰਤੀਨਿਧੀ ਦੇ ਨਾਲ ਅਗਰ ਕਿਤੇ ਕੋਈ ਵੀ ਗੁਸਤਾਖੀ ਹੁੰਦੀ ਹੈ ਤੇ ਜਵਾਬਦੇਹੀ ਉਹਨਾਂ ਦੀ ਹੈ। ਸੋ ਇਹ ਉਹਨਾਂ ਨੇ ਦੇਖਣਾ ਵੀ ਕੀ ਕਾਰਵਾਈ ਕਰਨੀ ਹੈ, ਕੀ ਨਹੀਂ ਕਰਨੀ।
ਉਹ ਧਰਨੇ ਦੇ ਵਿੱਚ ਅਜਿਹੀਆਂ ਵੀ ਗੱਲਾਂ ਕਰ ਰਹੇ ਨੇ ਕਿ ਮੇਅਰ ਸਾਹਿਬ ਮੁਖੀ ਨੇ, ਅਸੀਂ ਉਹਨਾਂ ਦਾ ਪਰਿਵਾਰ ਆ, ਕਾਉਂਸਲਰ ਆ, ਉਹ ਵੱਡਾ ਦਿਲ ਰੱਖਣ ਤੇ ਭੁੱਲ ਜਾਣ ਸਾਰਾ ਕੁਝ।
ਮੈਂ ਸ਼ੁਕਰਗੁਜ਼ਾਰ ਹਾਂ ਉਸ ਮਾਲਕ ਦੀ, ਉਸ ਦਾਤੇ ਦੀ, ਉਸ ਪ੍ਰਮਾਤਮਾ ਦੀ ਕਿ ਜਿਹਨੇ ਇਤਨੀ ਵੱਡੀ ਜ਼ਿੰਮੇਵਾਰੀ ਦਿੱਤੀ ਔਰ ਕਹਾਂਗੇ ਉਸ ਮਾਲਕ ਨੂੰ ਵੀ ਅੰਗ ਸੰਗ ਹੋ ਕੇ ਸਮਰੱਥਾ ਵੀ ਦਿੰਦਾ ਰਹੇ। ਸ਼ਾਇਦ ਇਸ ਵੱਡੇ ਦਿਲ ਨਾਲ ਹੀ ਆਪਾਂ ਪਹਿਲੀ ਵਾਰੀ ਇਹਨਾਂ ਦੀ ਕੀਤੀ ਉਸ ਗਲਤੀ ਨੂੰ ਉਸੇ ਤਰੀਕੇ ਛੱਡ ਦਿੱਤਾ। ਸ਼ਾਇਦ ਕਿਸੇ ਗੱਲ ਨਾਲ ਕਿਸੇ ਨੂੰ ਵੀ ਨਹੀਂ ਇਸ ਗੱਲ ਦਾ ਅਹਿਸਾਸ ਹੋਣ ਦਿੱਤਾ। ਉਸ ਦੌਰਾਨ ਵੀ ਉਹਨਾਂ ਦੇ ਵਾਰਡਾਂ ਦਾ ਕੋਈ ਕੰਮ ਨਹੀਂ ਰੋਕਿਆ ਗਿਆ। ਉਹ ਹੁਣ ਵੀ ਉਹ ਗੱਲ ਕਰਨ ਆਏ ਸੀ, ਮੈਂ ਉਹਨਾਂ ਨੂੰ ਜੀ ਸੱਦ ਕੇ ਬੁਲਾਇਆ, ਚਾਹ ਪਾਣੀ ਪਿਆਈ। ਧਰਨਾ ਲਾਉਣ ਤੋਂ ਬਾਅਦ ਵੀ ਉਹਨਾਂ ਨੇ ਕਿਹਾ ਵੀ ਅਸੀਂ ਚਾਹ ਪੀਣੀ ਹੈ, ਬਰਾਬਰ ਸਰਵ ਹੋਈ। ਅੱਜ ਵੀ ਉਹ ਧਰਨੇ ਤੇ ਬੈਠੇ ਨੇ। ਮੈਂ ਤਾਂ ਆਪਣੇ ਪਰਿਵਾਰ ਦੇ ਮੈਂਬਰ ਸਮਝ ਕੇ ਉਹਨਾਂ ਨੂੰ ਅੱਜ ਵੀ ਸਮੋਸੇ, ਚਾਹ ਸਭ ਕੁਝ ਸਰਵ ਕਰਾਇਆ ਉੱਥੇ ਡੀ ਜ਼ੋਨ ਤੇ। 2 ਦਿਨ ਆਫ ਸੀ ਤਾਂ ਉਹਦੇ ਲਈ ਅਸੀਂ ਵੀ ਹੈਲਪਲੈਸ ਸੀ। ਅੱਜ ਵਰਕਿੰਗ ਡੇ ਸੀ ਤੇ ਅੱਜ ਮੇਰੇ ਵੱਲੋਂ ਪੁੱਛੋ ਉਹਨਾਂ ਨੂੰ, ਰਿਫਰੈਸ਼ਮੈਂਟ ਵੀ ਦਿੱਤੀ।
ਧਰਨਾ ਖਤਮ ਕਿਵੇਂ ਹੋਊਗਾ ਮੈਮ?
ਮਤਲਬ ਦੇ ਬੈਟਰ ਨੋ ਜੀ, ਲਗਾਇਆ ਉਹਨਾਂ ਨੇ ਆ। ਠੀਕ ਹੈ ਜੀ, ਹੁਣ ਕਿੱਦਾਂ ਚੱਕਣਾ ਇਹ ਵੀ ਉਹੀ ਦੇਖਣਗੇ ਜੀ। ਮੇਰੇ ਵੱਲੋਂ I am same like that, ਮੈਂ ਜਿੱਦਾਂ ਪਹਿਲਾਂ ਸੀ ਉਦਾਂ ਹੀ ਅੱਜ ਆ ਔਰ ਹਮੇਸ਼ਾ ਰਹਾਂਗੀ, ਚਾਹੇ ਲੱਖ ਤੋਹਮਤਾਂ ਲਗਾਉਂਦੇ ਰਹਿਣ, ਪਰ ਮੈਨੂੰ ਉਸ ਚੀਜ਼ ਨਾਲ ਫਰਕ ਨਹੀਂ ਪੈਂਦਾ।
ਕਹਿੰਦੇ ਸਾਡਾ ਪਾਣੀ ਬੰਦ ਕਰਤਾ ਕਾਰਪੋਰੇਸ਼ਨ ਦੇ ਵਿੱਚ, ਅਸੀਂ ਬਾਹਰੋਂ ਪਾਣੀ ਲਿਆ ਕੇ ਨਹਾਏ ਆ।
ਤੇ ਇਹਨਾਂ ਨੂੰ ਪੁੱਛਣਾ ਸੀ ਵਾਸ਼ਰੂਮ ਸਾਰਾ ਕੁਝ ਪੂਰਾ ਟਾਈਮ ਉਹ ਚੱਲਦਾ ਰਿਹਾ, ਕਿੱਦਾਂ ਚੱਲਿਆ ਆ? ਹੁਣ ਆਫ ਡੇਜ਼ ਦੇ ਵਿੱਚ ਤੁਸੀਂ ਭਾਲੋਗੇ ਕਿ ਵਰਕਰ ਜਾ ਕੇ ਬਰਾਬਰ ਜਿਵੇਂ ਅੱਗੇ ਸਫਾਈਆਂ ਕਰਦੇ ਰਹੇ ਜਾਂ ਸਭ ਕੁਝ ਕਰਦੇ ਰਹੇ, ਛੁੱਟੀ ਵਾਲੇ ਦਿਨ ਤਾਂ ਜੀ I am very sorry to say, ਅਸੀਂ ਕਿਸੇ ਨੂੰ ਫੋਰਸ ਅਪ ਨਹੀਂ ਕਰ ਸਕਦੇ ਵੀ ਤੁਸੀਂ
ਕਹਿੰਦੇ ਸਾਨੂੰ ਤਾਂ ਕਾਰਪੋਰੇਸ਼ਨ 'ਚ ਮੱਛਰ ਬਹੁਤ ਲੜਦੇ ਨੇ, ਚੂਹੇ ਆ ਉੱਥੇ।
ਇਹਨਾਂ ਨੇ ਇਹ ਨਹੀਂ ਕਿਹਾ ਵੀ ਮੇਅਰ ਮੈਡਮ ਨੇ ਛੁਡਾਏ ਨੇ।
ਹਾਂ। ਨਹੀਂ, ਉਹ ਕਹਿੰਦੇ ਸਾਨੂੰ ਤੰਗ ਕਰਦੇ ਆ ਰਾਤ ਨੂੰ ਚੂਹੇ, ਵੀ ਸਫਾਈ ਨਹੀਂ ਹੈਗੀ ਇੱਥੇ।
ਅੱਛਾ ਜੀ, ਤੇ ਮੈਨੂੰ ਲੱਗਦਾ ਵੀ ਪੂਰੇ ਸ਼ਹਿਰ ਦੇ ਵਿੱਚ ਵੀ ਚੂਹੇ ਹੈਗੇ ਨੇ, ਉਹ ਵੀ ਮੈਡਮ ਦੀ ਗਲਤੀ ਹੈ। ਪੂਰੇ ਦੁਨੀਆ ਦੇ ਵਿੱਚ ਮਸਕੀਟੋਜ਼ ਹੁੰਦੇ ਨੇ, ਉਹ ਵੀ ਮੇਅਰ ਮੈਡਮ ਦੀ ਗਲਤੀ ਹੈ। ਤੇ ਸ਼ਾਇਦ ਕੁਝ ਬਚਿਆ ਹੀ ਨਹੀਂ ਵੀ ਜਿੱਥੇ ਮੇਰੀ ਗਲਤੀ ਨਾ ਗਿਣਾ। ਸੋ ਡਜ਼ਨਟ ਮੈਟਰ, ਹਾਊਸ ਹੈ ਔਰ ਜ਼ਿੰਮੇਦਾਰੀ ਨੂੰ ਲੈ ਕੇ ਚੱਲੀਏ। ਪਬਲਿਕਲੀ ਮੇਰਾ ਇਹ ਓਪਨਲੀ ਸਭ ਨੂੰ ਇੱਕ ਲੁਧਿਆਣਾ ਵਾਸੀਆਂ ਨੂੰ ਇੱਕ ਅਪੀਲ ਹੈ ਕਿ ਨੋ ਡਾਊਟ ਤੁਹਾਡੇ ਕੌਂਸਲਰ ਸਾਹਿਬਾਨ ਉੱਥੇ ਆਪਣੇ ਪਰਸਨਲ ਇੰਟਰਸਟ ਕਰਕੇ ਆਪਣੀ ਈਗੋ ਸੈਟੀਸਫਾਈ ਕਰਨ ਲਈ ਬੈਠੇ ਨੇ, ਬਟ ਅਸੀਂ ਹਮੇਸ਼ਾ ਇੱਕ ਟੀਮ ਦੇ ਨਾਲ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਜਿਸ ਜਿਸ ਵਾਰਡ ਦੇ ਕੌਂਸਲਰ ਉੱਥੇ ਧਰਨਾ ਲਾ ਕੇ ਬੈਠੇ ਨੇ, ਤੁਸੀਂ ਘਬਰਾਉਣਾ ਨਹੀਂ ਵੀ ਅਸੀਂ ਕਿਹਨੂੰ ਜਾ ਕੇ ਕੰਪਲੇਨ ਕਰੀਏ, ਕਿਹਨੂੰ ਦੱਸੀਏ। ਹਮੇਸ਼ਾ ਤੁਹਾਡੇ ਲਈ ਸਵੇਰ ਤੋਂ ਸ਼ਾਮ ਤੱਕ ਅਸੀਂ ਅਵੇਲੇਬਲ ਹਾਂ। ਅਗਰ ਕੋਈ ਦਿੱਕਤ ਹੈ, ਬੀਇੰਗ ਅ ਮੇਅਰ ਮੇਰੀ ਜ਼ਿੰਮੇਵਾਰੀ ਬਣਦੀ ਹੈ ਹਰ ਵਾਰਡ ਲਈ, ਤੁਸੀਂ ਆ ਕੇ ਆਪਣੀ ਦਿੱਕਤ ਦੱਸ ਸਕਦੇ ਹੋ ਤੇ ਅਸੀਂ ਉਸ ਦਿੱਕਤ ਨੂੰ ਪਹਿਲ ਦੇ ਆਧਾਰ ਦੇ ਉੱਤੇ ਹੱਲ ਵੀ ਕਰਾਵਾਂਗੇ ਔਰ ਹਮੇਸ਼ਾ ਆਪ ਜੀ ਦੀ ਸੇਵਾ ਵਿੱਚ ਜਿਸ ਤਰ੍ਹਾਂ ਪਹਿਲਾਂ ਹਾਜ਼ਰ ਸੀ, ਹੁਣ ਵੀ ਉਸੇ ਤਰੀਕੇ ਨਾਲ ਹਾਜ਼ਰ ਰਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ। ਕਹਿੰਦੇ ਕਿ ਅਸੀਂ ਨਾ ਕਦੀ ਕਿਸੇ ਦਾ ਕੰਮ ਰੋਕਿਆ, ਨਾ ਅੱਗੇ ਰੋਕਾਂਗੇ। ਜਿਹੜੇ ਕਾਉਂਸਲਰ ਉੱਥੇ ਬੈਠੇ ਵੀ ਹੋਏ ਨੇ, ਉਹ ਉਹਨਾਂ ਦੇ ਇਲਾਕੇ ਦੇ ਲੋਕ ਪਰੇਸ਼ਾਨ ਨਾ ਹੋਣ। ਜੇ ਉਹਨਾਂ ਦਾ ਕੋਈ ਕੰਮ ਰੁਕਦਾ ਤਾਂ ਸਿੱਧਾ ਆ ਕੇ ਇਹਨਾਂ ਦੇ ਨਾਲ ਗੱਲ ਕਰ ਸਕਦੇ ਨੇ, ਕੰਮ ਨਹੀਂ ਕੋਈ ਰੁਕੇਗਾ। ਤਾਂ ਵਧੇਰੇ ਅਪਡੇਟ ਸਾਨੂੰ ਜੁੜੇ ਰਹੋ। ਅੱਜ ਦੇ ਵਾਸਤੇ ਇੰਨਾ ਹੀ। ਲੁਧਿਆਣਾ ਤੋਂ ਸਰਨਜੀਤ ਸਿੰਘ, Jan Hetaishi.